ਖਬਰ ਸਿਰ ਦਰਬਾਰ ਸਾਹਿਬ ਤੋਂ ਆ ਰਹੀ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਸੰਗਤਾਂ ਤੇ ਰਾੜ ਮਾਰ ਕੇ ਹਮਲਾ ਕੀਤਾ ਗਿਆ ਹੈ ਤੇ ਜਿਹੜੀਆਂ ਸੰਗਤਾਂ ਜ਼ਖਮੀ ਹੋਈਆਂ, ਪੁਲਿਸ ਮੁਲਾਜ਼ਮਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਆਈਸੀਯੂ ਵਿੱਚ ਭਰਤੀ ਕਰਾਇਆ ਗਿਆ ਹੈ। ਹਾਲੇ ਕਿ ਪ੍ਰਵਾਸੀ ਮਜ਼ਦੂਰ ਨੂੰ ਫੜ ਲਿਆ ਗਿਆ ਹੈ, ਪਰ ਪੁਲਿਸ ਦਾ ਕਹਿਣਾ ਤਾਂ ਇਹ ਹੈ ਕਿ ਦੋ ਧਿਰਾਂ ਦੀ ਲੜਾਈ ਹੈ। ਅਗਰ ਦੋ ਧਿਰਾਂ ਨੇ ਹੁਣ ਲੜਨਾ ਹੋਵੇ ਤੇ ਉਹਨਾਂ ਨੂੰ ਸਿਰਫ ਸ੍ਰੀ ਦਰਬਾਰ ਸਾਹਿਬ ਹੀ ਨਜ਼ਰ ਆਏਗਾ। ਇਹ ਸੋਚਣ ਵਾਲੀ ਗੱਲ ਹੈ ਤੇ ਸਵਾਲੀਆ ਨਿਸ਼ਾਨ ਹੈ ਇਸ ਗੱਲ ਤੇ ਵੀ ਜੋ ਬਿਆਨ ਇਹਨਾਂ ਵੱਲੋਂ ਦਿੱਤਾ ਗਿਆ ਹੈ ਕਿ ਇਹ ਦੋ ਧਿਰਾਂ ਦੀ ਲੜਾਈ ਹੈ। ਜੀ ਹਾਂ, ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਉਸ ਵੇਲੇ ਸਥਿਤੀ ਤਣਾਅਪੂਰਨ ਹੋ ਗਈ ਜਦੋਂ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਰਾਡਾਂ ਲੈ ਕੇ ਹਮਲਾ ਕੀਤਾ ਗਿਆ ਤੇ ਸੰਗਤਾਂ ਨੂੰ ਜ਼ਖਮੀ ਕੀਤਾ ਗਿਆ। ਜ਼ਖਮੀ ਸੰਗਤਾਂ ਨੂੰ ਆਈਸੀਯੂ 'ਚ ਭਰਤੀ ਕਰਾ ਦਿੱਤਾ ਗਿਆ ਹੈ ਤੇ ਮਜ਼ਦੂਰ ਨੂੰ ਫੜ ਲਿਆ ਗਿਆ। ਮਜ਼ਦੂਰ ਦੱਸਿਆ ਜਾ ਰਿਹਾ ਹੈ ਕਿ ਹਰਿਆਣੇ ਦਾ ਰਹਿਣ ਵਾਲਾ ਹੈ ਤੇ ਉਹ ਕਿਸੇ ਆਪਸੀ ਲੜਾਈ ਵਿੱਚ ਦੋਨਾਂ ਧਿਰਾਂ ਦੀ ਲੜਾਈ ਹੋਈ ਸੀ, ਪਰ ਇਹ ਜਾਂਚ ਦਾ ਵਿਸ਼ਾ ਹੁਣ ਬਣ ਕੇ ਰਹਿ ਗਿਆ। ਇਸ ਤੇ ਹੁਣ ਜਾਂਚ ਕਰਨ ਦੀ ਗੱਲ ਵੀ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ ਕਿ ਹੁਣ ਸਾਨੂੰ ਐਸਜੀਪੀਸੀ ਨੇ ਜਿੱਦਾਂ ਹੀ ਇਸ ਬੰਦੇ ਨੂੰ ਸੌਂਪਿਆ ਹੈ ਤੇ ਅਸੀਂ ਇਸ ਦੀ ਜਾਂਚ ਕਰ ਰਹੇ ਹਾਂ ਕਿ ਆਖਿਰ ਇਹ ਕੀ ਮਸਲਾ ਸੀ। ਤੁਸੀਂ ਜੁੜੇ ਰਹੋ ਹੋਰ ਖਬਰਾਂ ਨਾਲ ਤੇ ਜਲਦੀ ਦੁਬਾਰਾ ਮਿਲਦੇ ਹਾਂ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਨਵਜੋਤ ਨਾਲ ਅਮਨਦੀਪ ਸਿੰਘ। ਖਬਰ ਸਿਰ ਦਰਬਾਰ ਸਾਹਿਬ ਤੋਂ ਆ ਰਹੀ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਸੰਗਤਾਂ ਤੇ ਰਾੜ ਮਾਰ ਕੇ ਹਮਲਾ ਕੀਤਾ ਗਿਆ ਹੈ ਤੇ ਜਿਹੜੀਆਂ ਸੰਗਤਾਂ ਜ਼ਖਮੀ ਹੋਈਆਂ, ਪੁਲਿਸ ਮੁਲਾਜ਼ਮਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਆਈਸੀਯੂ ਵਿੱਚ ਭਰਤੀ ਕਰਾਇਆ ਗਿਆ ਹੈ। ਹਾਲੇ ਕਿ ਪ੍ਰਵਾਸੀ ਮਜ਼ਦੂਰ ਨੂੰ ਫੜ ਲਿਆ ਗਿਆ ਹੈ, ਪਰ ਪੁਲਿਸ ਦਾ ਕਹਿਣਾ ਤਾਂ ਇਹ ਹੈ ਕਿ ਦੋ ਧਿਰਾਂ ਦੀ ਲੜਾਈ ਹੈ। ਅਗਰ ਦੋ ਧਿਰਾਂ ਨੇ ਹੁਣ ਲੜਨਾ ਹੋਵੇ ਤੇ ਉਹਨਾਂ ਨੂੰ ਸਿਰਫ ਸ੍ਰੀ ਦਰਬਾਰ ਸਾਹਿਬ ਹੀ ਨਜ਼ਰ ਆਏਗਾ। ਇਹ ਸੋਚਣ ਵਾਲੀ ਗੱਲ ਹੈ ਤੇ ਸਵਾਲੀਆ ਨਿਸ਼ਾਨ ਹੈ ਇਸ ਗੱਲ ਤੇ ਵੀ ਜੋ ਬਿਆਨ ਇਹਨਾਂ ਵੱਲੋਂ ਦਿੱਤਾ ਗਿਆ ਹੈ ਕਿ ਇਹ ਦੋ ਧਿਰਾਂ ਦੀ ਲੜਾਈ ਹੈ। ਜੀ ਹਾਂ, ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਉਸ ਵੇਲੇ ਸਥਿਤੀ ਤਣਾਅਪੂਰਨ ਹੋ ਗਈ ਜਦੋਂ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਰਾਡਾਂ ਲੈ ਕੇ ਹਮਲਾ ਕੀਤਾ ਗਿਆ ਤੇ ਸੰਗਤਾਂ ਨੂੰ ਜ਼ਖਮੀ ਕੀਤਾ ਗਿਆ। ਜ਼ਖਮੀ ਸੰਗਤਾਂ ਨੂੰ ਆਈਸੀਯੂ 'ਚ ਭਰਤੀ ਕਰਾ ਦਿੱਤਾ ਗਿਆ ਹੈ ਤੇ ਮਜ਼ਦੂਰ ਨੂੰ ਫੜ ਲਿਆ ਗਿਆ। ਮਜ਼ਦੂਰ ਦੱਸਿਆ ਜਾ ਰਿਹਾ ਹੈ ਕਿ ਹਰਿਆਣੇ ਦਾ ਰਹਿਣ ਵਾਲਾ ਹੈ ਤੇ ਉਹ ਕਿਸੇ ਆਪਸੀ ਲੜਾਈ ਵਿੱਚ ਦੋਨਾਂ ਧਿਰਾਂ ਦੀ ਲੜਾਈ ਹੋਈ ਸੀ, ਪਰ ਇਹ ਜਾਂਚ ਦਾ ਵਿਸ਼ਾ ਹੁਣ ਬਣ ਕੇ ਰਹਿ ਗਿਆ। ਇਸ ਤੇ ਹੁਣ ਜਾਂਚ ਕਰਨ ਦੀ ਗੱਲ ਵੀ ਪੁਲਿਸ।